ਮੈਂ ਚੰਗਾ ਭਲਾ ਇੰਡੀਕੇਟਰ ਦੇ ਕੇ ਮੈਂ ਫੁੱਲ ਮੋੜਨਾ, ਮੈਂ ਇੰਡੀਕੇਟਰ ਦੇ ਕੇ ਐਂ ਲੱਗਾ ਲਾਲ ਬੱਤੀ ਆ, ਇਹ ਆ ਕੇ ਇਹ ਨਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਆ ਸਾਹਮਣੇ ਤੇ ਯਾਰ ਓਏ ਵੀ ਮੈਨੂੰ ਵੇਖਣਾ, ਇਹਨੇ ਗੱਡੀ ਕੱਟ ਮਾਰਿਆ ਤੇ ਬਾਹਰ ਆ ਕੇ ਚਾਰ
ਅੱਜਕੱਲ੍ਹ ਲੋਕਾਂ 'ਚ ਸਹਿਣਸ਼ੀਲਤਾ ਇਸ ਕਦਰ ਖਤਮ ਹੁੰਦੀ ਜਾ ਰਹੀ ਹੈ ਕਿ ਛੋਟੀ ਜਿਹੀ ਗੱਲ ਵਿਵਾਦ ਦਾ ਕਾਰਨ ਬਣ ਜਾਂਦੀ ਹੈ। ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਅੰਮ੍ਰਿਤਸਰ ਤੋਂ, ਜਿੱਥੇ ਪੌਸ਼ ਏਰੀਆ ਲਾਰੈਂਸ ਰੋਡ ਤੇ ਗੱਡੀ ਤੇ ਸਕੂਟਰੀ ਦੇ ਨਾਲ ਟੱਕਰ ਤੋਂ ਬਾਅਦ ਲੜਾਈ ਹੋ ਗਈ। ਦਰਅਸਲ ਇਹ ਲੜਾਈ ਗੱਡੀ ਨੂੰ ਲੈ ਕੇ ਹੋਈ ਸੀ, ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਇਹ ਨੌਜਵਾਨ ਆਪਸ ਦੇ ਵਿੱਚ ਝਗੜਦੇ ਹੋਏ ਨਜ਼ਰ ਆਏ ਤੇ ਕਾਫੀ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ।
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਅ, ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ। ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ, ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ, ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਤੁਸੀਂ ਕਿੱਥੇ ਸੀ ਤੇ ਆ ਕਿੱਥੇ ਸੀ?
ਮੈਂ ਐਕਟਿਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਉਹ ਕਹਿੰਦੇ ਪਏ ਕਿ ਵੈਪਨ ਹੈਗਾ ਸੀ ਤੁਹਾਡੇ ਕੋਲ, ਇਸ ਤਰ੍ਹਾਂ ਦੀ ਗੱਲ?
ਨਹੀਂ ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਕਿੱਥੇ ਤੁਹਾਡੀ ਦੁਕਾਨ ਕਿੱਥੇ ਹੈਗੀ ਹੈ? ਕੀ ਕੀ ਕੰਮ ਤੁਹਾਡਾ?
ਮੇਰੀ ਦੁਕਾਨ ਆ ਨਹਿਰੂ ਸ਼ਾਪਿੰਗ ਕੰਪਲੈਕਸ।
ਕੀ ਕੰਮ ਹੈ?
ਸਾਡਾ ਇਹ ਟਿਕਟਾਂ ਦਾ, ਟੂਰ ਐਂਡ ਟਰੈਵਲ ਦਾ ਕੰਮ ਆ।
ਉਹ ਉਹ ਕਹਿੰਦੇ ਪਏ ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ ਮੇਰੇ ਕੋਲ ਹੈਗਾ।
ਨਹੀਂ ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ। ਉਨੀ ਦੇਰ ਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ।
ਅੱਛਾ, ਕਿਸੇ ਨੇ ਕਿਰਪਾਨ ਕਪੂਨ ਵੀ ਕੱਢੀ ਸੀ ਇੱਥੇ?
ਬਸ ਇੰਨੀ ਕੁ। ਨਹੀਂ ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਹੁਣ ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬਣਦੀ ਕਾਰਵਾਈ, ਇਹਨਾਂ ਦੇ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ। ਫਿਰ ਇਹਨਾਂ ਦਾ ਜੋ ਵੀ ਬਣਦਾ ਵਾ, ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟਿਵਾ ਨੇ ਮਾਰੀ ਆ, ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ, ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ।
ਕੀ ਹੈਗਾ ਉਹਦੇ ਕੋਲ?
ਆਈ ਦੀ ਗਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ। ਮੈਂ ਕਿਹਾ ਕਿੱਥੇ ਕੱਢ ਦੇ, ਵਿਖਾ ਦੇ। ਨਾਲ ਪੁਲਿਸ ਵਾਲੇ ਇੱਥੇ, ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ, ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ। ਨਾਲ ਇਹ ਵੀ ਭਾਈ ਖਲੋਤੇ ਆ, ਨਾਲ ਸਾਰੇ ਆ ਗਏ। ਇਹਨਾਂ ਭਾਈ ਨੇ ਵੇਖਿਆ ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ।
ਗੱਡੀ ਗੱਡੀ ਵੱਜਣ ਗੱਡੀ ਵੱਜਣ ਨੂੰ ਆ।
ਇਹ ਆ ਕੇ ਸਾਈਡ ਤੋਂ ਉੱਤਰ ਆ ਗਿਆ, ਕਹਿੰਦਾ ਬਾਹਰ ਨਿਕਲ ਲਾ, ਦੱਸੋ ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਇੱਥੇ ਕੈਮਰੇ ਲੱਗੇ ਆ ਬਿਲਕੁਲ, ਨਿ- ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕੀ ਤੁਸੀਂ ਕਿਤੇ ਤੇ ਸੀ, ਉਹ ਕਿਤੇ ਤੇ ਸੀ?
ਅਸੀਂ ਕਾਰ ਤੇ ਸੀ ਭਾਜੀ, ਆ ਸਾਡੇ ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ। ਆਹ ਵੇਖੋ, ਉਹ ਜਾਣ ਡਿਆ। ਉਹਨੇ ਉਹਨਾਂ ਨੇ ਭਾਜੀ, ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ। ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਪ- ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ।
ਉਹ ਕਿੰਨੇ ਜਣੇ ਸੀ, ਤੁਸੀਂ ਕਿੰਨੇ ਜਣੇ ਸੀ?
ਉਹ ਕੱਲਾ ਹੀ, ਬਾਅਦ ਚ ਜਦੋਂ ਕੋਈ ਆਇਆ ਯਾਰ ਸਾਥੀ ਆਇਆ, ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਹਾਲਾਂਕਿ ਕਾਫੀ ਸਮਝਾਉਣ ਤੋਂ ਬਾਅਦ ਵੀ ਨੌਜਵਾਨ ਸ਼ਾਂਤ ਨਹੀਂ ਹੋਏ, ਪਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ। Bureau report, G K R T V.